ਇਹ ਲੈ ਵੀ ਆ ਨੰਬਰ ਵੀ।
ਕਿਆ ਬਾਤ ਹੈ, ਆ ਚੱਕ ਕੋਈ ਚੱਕਰ ਨਹੀਂ।
ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਪਾਲ ਵਾਲਾ ਰਕੇਸ਼ ਪਾਉਂਦਾ ਮੇਰੇ ਮਿੱਤਰੋ।
ਲਾਓ ਸਾਹਮਣੇ ਉਸ ਲਈ ਦੁਸਾਂਝਾ ਦੀ ਧਰਤੀ ਦਾ ਸੁਨੀਲ ਤੇ ਦਰਸ਼ਕਾਂ ਦੇ ਵਿੱਚ ਹੁੱਲੇ ਹੁਲਾਰੇ। ਮੇਲਾ ਨੱਚ ਉੱਠਿਆ ਏ, ਮੇਲਾ ਗੂੰਜ ਉੱਠਿਆ ਮੇਰੇ ਮਿੱਤਰੋ।
ਆ ਨੰਬਰ ਵੀ।
ਦਰਸ਼ਕ ਵੀਰੋ, ਤੁਹਾਡਾ ਚਹੇਤਾ ਖਿਡਾਰੀ ਬਣ ਗਿਆ ਅੱਜ ਦੇ ਮੇਲੇ ਤੇ। ਦੁਸਾਂਝਾ ਵਾਲੇ ਨੇ ਕਹਿੰਦੇ ਦਰਸ਼ਕਾਂ ਦੇ ਦਿਲ ਜਿੱਤੇ ਆ ਮੇਰੇ ਵੀਰੋ। ਆਹ ਪਾਲੇ ਦੇ ਨਾਲ ਟੱਕਰ ਫੜਿਆ ਗੁੱਟ, ਹੁਣ ਵੇਖਾਂਗੇ ਹੱਲਾ ਗੋਲਾ।
ਇਹ ਲੈ ਵੀ ਆ ਨੰਬਰ ਵੀ।
ਉਹ ਟੱਕਰ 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 ਵੱਜ ਗਿਆ ਧੱਕਾ।
ਆਓ ਪਾਲਾ ਦੁਨੀਆ ਦਾ ਚਹੇਤਾ ਜਾਫੀ ਹੈ, ਦੁਨੀਆ ਮਾਣ ਕਰਦੀ ਹੈ।
ਪਾਲੇ ਨੇ ਵੀ ਹੱਸ ਕੇ ਜੱਫਾ ਲਾਇਆ, ਪਾਲੇ ਨੇ ਵੀ ਹੱਸ ਕੇ ਜੱਫਾ ਲਾਇਆ ਮੇਰੇ ਵੀਰੋ।
ਪਾਲੇ ਨੇ ਵੀ ਜੱਫਾ ਲਾ। ਸਾਹਮਣੇ ਕਹਿੰਦੇ ਮੁੰਡਾ ਨੇਪਾਲ ਦਾ ਇਹ ਸੁਨੀਲ ਹੈ, ਕਹਿੰਦੇ ਵੀ ਡੇਰਿਆ ਮੇਰੇ ਮਿੱਤਰੋ ਦੁਸਾਂਝਾਂ ਦੇ ਵਿੱਚ Kabaddi ਪਾ ਰਿਹਾ। ਆਹ ਮੁੰਡੇ ਨੇ ਅੱਜ ਮੇਲਾ ਲੁੱਟਣ ਵਾਲੀ ਗੱਲ ਕੀਤੀ ਮੇਰੇ ਮਿੱਤਰੋ।
ਬੂਟਾ ਅੰਦਾਨੇ ਵਾਲਾ ਬੂਟਾ, ਏ ਆ ਏ ਕਿਆ ਬਾਤ ਹੈ, ਏ ਆ ਆ ਚੱਕ ਕੋਈ ਚੱਕਰ ਨਹੀਂ।
ਮੇਲਾ ਲੁੱਟ ਏ ਓ ਓ।
ਅੱਜ ਤਾਂ ਮੇਲਾ ਹੀ ਲੁੱਟ ਲਿਆ।